ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਅੱਜ ਆਲੂ ਵਾਲੇ ਗੋਭੀ ਵਾਲੇ ਪਕੌੜੇ ਬਣਾਉਣ ਬੱਚਿਆਂ ਦੀ ਫਰਮਾਇਸ਼ ਤੇ। ਤੇ ਆਪਾਂ ਥੋੜ੍ਹੇ ਜਿਹੇ ਬਣਾਉਣੇ, ਇੰਨੇ ਜ਼ਿਆਦਾ ਨਹੀਂ। ਆਪਾਂ ਪੰਜ ਆਲੂ ਲੈ ਲਏ ਨੇ ਤੇ ਇੱਕ ਛੋਟਾ ਜਿਹਾ ਫੁੱਲ ਗੋਭੀ ਦਾ ਜਿਹੜਾ ਉਹ ਕੱਟ ਲਿਆ ਹੋਇਆ ਵਾ। ਤੇ ਹੁਣ ਆਪਾਂ ਲਓ ਜੀ ਆਲੂ ਜਿਹੜੇ ਆਪਣੇ ਕੱਟ ਕੇ ਆਪਾਂ ਰੈਡੀ ਕਰ ਲਏ ਨੇ, ਬਰੀਕ ਬਰੀਕ ਲੰਮੇ ਲੰਮੇ ਕੱਟ ਲਏ ਸੀ। ਤੇ ਵੇਸਣ ਜਿਹੜਾ ਇਹਦੇ ਉੱਪਰ ਹੀ ਆਪਾਂ ਪਾ ਦੇਣਾ ਵਾ। ਵੇਸਣ ਜਿਹੜਾ ਇਸ ਤਰ੍ਹਾਂ ਹੀ ਪਾਉਣਾ, ਇਸ ਤਰ੍ਹਾਂ ਵੇਸਣ ਘੱਟ ਲੱਗਦਾ, ਨਾਲੇ ਬਚਤ ਹੁੰਦੀ ਵੇਸਣ ਦੀ। ਤੇ ਨਮਕ ਜਿਹੜਾ ਉਹ ਪਾ ਦਿੱਤਾ ਵਾ ਸੇਧਾ। ਤੇ ਹੋਰ ਇਹਦੇ ਵਿੱਚ ਆਪਾਂ ਮਸਾਲਾ ਪਾ ਦੇਣਾ ਵਾ। ਬਿਲਕੁਲ ਲਾਈਟ ਹਲਕੇ ਹਲਕੇ ਚੀਜ਼ਾਂ ਪਾਉਣੀਆਂ ਇਹਦੇ ਵਿੱਚ, ਕਿਉਂਕਿ ਇਸ ਦੇ ਨਾਲ ਖਾਣ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਹਰੀ ਮਿਰਚ ਇਹਦੇ ਵਿੱਚ ਆਪਾਂ ਐਡ ਕਰਨੀ ਆ ਸਵਾਦ ਅਨੁਸਾਰ। ਤੇ ਇਹ ਮਿਰਚਾਂ ਜਿਹੜੀਆਂ ਆਪਣੀਆਂ ਇੰਨੀਆਂ ਕੌੜੀਆਂ ਨਹੀਂ ਹੈਗੀਆਂ, ਤੇ ਆਪਾਂ ਪੰਜ ਸੱਤ ਮਿਰਚਾਂ ਜਿਹੜੀਆਂ ਉਹ ਹਰੀਆਂ ਜਿਹੜੀਆਂ ਉਹਦੇ ਵਿੱਚ ਐਡ ਕਰ ਦੇਣੀਆਂ ਵਾ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਵੀ ਪੀਸੀ ਪਾਵਾਂਗੇ, ਕਿਉਂਕਿ ਇੰਨੀਆਂ ਜ਼ਿਆਦੀਆਂ ਤਿੱਖੀਆਂ ਨਹੀਂ ਹੈਗੀ, ਕੌੜੀ ਨਹੀਂ ਮਿਰਚ ਹਰੀ, ਤਾਂ ਕਰਕੇ ਥੋੜ੍ਹੀ ਜਿਹੀ ਆਪਾਂ ਸਵਾਦ ਅਨੁਸਾਰ ਜਿਹੜੀ ਲਾਲ ਮਿਰਚ ਵਿੱਚ ਐਡ ਕਰ ਦਾਂਗੇ। ਇੱਕ ਚੀਜ਼ ਇਹਦੇ ਵਿੱਚ ਹੋਰ ਆਪਾਂ ਐਡ ਕਰਨੀ ਆ, ਜਿੰਨਾ ਬਹੁਤ ਹੀ ਸਵਾਦ ਪਕੌੜੇ ਬਣਦੇ ਨੇ, ਉਹ ਨੇ ਅਨਾਰਦਾਨਾ। ਅਨਾਰਦਾਨੇ ਨਾਲ ਪਕੌੜੇ ਜਿਹੜੇ ਬਹੁਤ ਸਵਾਦ ਬਣਦੇ ਨੇ। ਤੇ ਇਸ ਤਰ੍ਹਾਂ ਸਾਰੀਆਂ ਚੀਜ਼ਾਂ ਵਿੱਚ ਪਾ ਕੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਘੋਲ ਲੈਣਾ ਵਾ। ਇੱਦਾਂ ਵੇਸਣ ਬਹੁਤ ਘੱਟ ਲੱਗਦਾ, ਨਾ ਵੇਸਟ ਹੁੰਦਾ ਵਾ। ਤੇ ਇਸ ਤਰ੍ਹਾਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਦੇਖੋ ਹੁਣ ਪਕੌੜੇ ਜਿਹੜੇ ਆਪਣੇ ਰੈਡੀ ਹੋਣ ਡਏ ਨੇ, ਕਰੰਚੀ ਬਹੁਤ ਵਧੀਆ ਕ੍ਰਿਸਪੀ ਬਣਦੇ ਨੇ, ਬੱਚਿਆਂ ਨੂੰ ਬਹੁਤ ਪਸੰਦ ਆਉਂਦੇ ਨੇ। ਇਸ ਤਰ੍ਹਾਂ ਬਣਾ ਕੇ ਇੱਕ ਵਾਰ ਆਪਣੇ ਬੱਚਿਆਂ ਨੂੰ ਜ਼ਰੂਰ ਦਿਓ, ਨਾਲੇ ਬੱਚੇ ਖੁਸ਼ ਹੋ ਜਾਂਦੇ ਨੇ ਖਾ ਕੇ। ਬਹੁਤ ਵਧੀਆ ਇਸ ਤਰ੍ਹਾਂ ਪਕੌੜੇ ਬਣਦੇ ਨੇ। ਵਿੱਚ ਇਹ ਆਪਾਂ ਗੋਭੀ ਵੀ ਛੋਟੀ ਛੋਟੀ ਕੱਟ ਕੇ ਐਡ ਕਰਤੀ ਸੀ ਤੇ ਦੁਬਾਰਾ ਇਹਨੂੰ ਤਲਣ ਦੀ ਲੋੜ ਵੀ ਨਹੀਂ ਹੁੰਦੀ। ਦੇਖੋ ਕਿੱਡੇ ਸੋਹਣੇ ਬਹੁਤ ਵਧੀਆ ਪਕੌੜੇ ਬਣ ਕੇ ਰੈਡੀ ਨੇ। ਧੰਨਵਾਦ ਜੀ ਸਾਰਿਆਂ।